ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਪਿਛਲੇ ਦਿਨੀ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੇ ਨਾਲ ਪੰਜਾਬ ਪੁਲਿਸ ਦੇ 4 ਜਵਾਨਾਂ ਨੇ ਔਰ ਉਹਨਾਂ ਦੇ ਨਾਲ 8 ਜਿਹੜੇ ਉਹਨਾਂ ਦੇ ਹੋਰ ਸਬਆਰਡੀਨੇਟ ਨੇ ਇੱਕ ਢਾਬੇ ਦੇ ਉੱਪਰ ਬਹੁਤ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਹੈ। ਹਾਲਾਂਕਿ ਉਹ ਕਰਨਲ ਸਾਹਿਬ ਬਾਰ-ਬਾਰ ਦੱਸ ਰਹੇ ਨੇ ਕਿ ਮੈਂ ਪ੍ਰੈਜ਼ੈਂਟ ਦੇ ਵਿੱਚ ਕਰਨਲ ਹਾਂ, ਮੈਂ ਡਿਊਟੀ ਤੇ ਹਾਂ, ਤੁਸੀਂ ਇਸ ਤਰ੍ਹਾਂ ਨਾ ਕਰੋ, ਔਰ ਉਹਨਾਂ ਨੇ ਕਾਰਡ ਤੱਕ ਵੀ ਦਿਖਾਇਆ, ਲੇਕਿਨ ਪੰਜਾਬ ਪੁਲਿਸ ਦੀ ਇੰਨੀ ਮੱਤ ਮਰ ਗਈ ਸੀ ਕਿ ਉਹਨਾਂ ਨੇ ਉਸ ਦੇ ਰੈਂਕ ਦੀ ਵੀ ਪਰਵਾਹ ਨਹੀਂ ਕੀਤੀ। ਅੱਜ ਜਿਸ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਨਹੀਂ, ਪੂਰੇ ਭਾਰਤ ਦੇ ਵਿੱਚ ਰੋਸ ਹੈ ਕਿ ਉਹ ਆਰਮੀ ਜਿਹੜੀ ਦਿਨ ਰਾਤ ਸਾਡੀ ਰੱਖਿਆ ਕਰਦੀ ਹੈ, ਆਪ ਧੁੱਪ, ਗਰਮੀ, ਛਾਂ, ਕਿਸ ਤਰ੍ਹਾਂ ਦੇ ਮੌਸਮਾਂ ਦੇ ਵਿੱਚ ਉਹ ਸਾਡੀ ਸੁਰੱਖਿਆ ਦਾ ਮਤਲਬ ਪੂਰਾ ਇੰਤਜ਼ਾਮ ਰੱਖਦੀ ਹੈ, ਲੇਕਿਨ ਇਹੋ ਜਿਹਾ ਪੰਜਾਬ ਪੁਲਿਸ ਨੂੰ ਕੀ ਹੋ ਗਿਆ? ਕੀ ਕਰਨਲ ਸਾਹਿਬ ਦੇ ਨਾਲ ਉਹਨਾਂ ਦੀ ਕੋਈ ਪੁਰਾਣੀ ਦੁਸ਼ਮਣੀ ਸੀ ਜਾਂ ਕੀ ਸੀ, ਇਹ ਤਾਂ ਹੁਣ ਉਹ ਲੋਕ ਹੀ ਦੱਸ ਸਕਦੇ ਨੇ। ਪਰ ਸਵਾਲ ਇੱਥੇ ਹੈ ਕਿ ਔਨ ਡਿਊਟੀ ਕਰਨਲ ਸਾਹਿਬ ਦੇ ਨਾਲ ਇਸ ਤਰ੍ਹਾਂ ਦੀ ਜ਼ਿਆਦਤੀ ਹੋਈ ਤਾਂ ਕਿਉਂ ਹੋਈ? ਭਾਵੇਂ ਉਹ ਆਰਮੀ ਹੈ, ਏਅਰ ਫੋਰਸ ਹੈ ਜਾਂ ਹੋਰ ਜਿਹੜੀਆਂ ਸਾਡੀਆਂ ਫੋਰਸਿਸ ਨੇ, ਉਹਨਾਂ ਦੇ ਵਿੱਚ ਜਿਹੜਾ ਰੋਸ ਹੈ ਉਹ ਪਾਇਆ ਜਾ ਰਿਹਾ। ਇਸੇ ਸਮੇਂ ਮੇਰੇ ਨਾਲ ਫੋਨ ਲਾਈਨ ਤੇ flying officer air force station ਤੋਂ ਰਿਟਾਇਰਡ ਹੋਏ ਫਲਾਈਂਗ ਆਫੀਸਰ ਮਿਸਟਰ ਕਮਲ ਕੁਮਾਰ ਵਰਮਾ ਜੀ ਇਸ ਸਮੇਂ ਮੇਰੇ ਨਾਲ ਫੋਨ ਲਾਈਨ ਤੇ ਨੇ। ਮੈਂ ਉਹਨਾਂ ਦੇ ਨਾਲ ਉਹਨਾਂ ਦੀ ਨਾਰਾਜ਼ਗੀ ਨੂੰ ਲੈ ਕੇ ਕਿਸ ਤਰ੍ਹਾਂ ਦਾ ਇਨਸਾਫ ਚਾਹੁੰਦੇ ਨੇ, ਇਹ ਸਾਰੇ ਕੁਝ ਮੈਂ ਉਹਨਾਂ ਦੇ ਨਾਲ ਫੋਨ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਿਹਾ। ਵਰਮਾ ਸਾਹਿਬ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਵਰਮਾ ਸਾਹਿਬ, ਪਿਛਲੇ ਦਿਨੀ ਪਟਿਆਲੇ ਦੇ ਵਿੱਚ ਇੱਕ ਘਟਨਾ ਵਾਪਰੀ ਜਿਸ ਨੇ ਹਿਲਾ ਕੇ ਰੱਖ ਦਿੱਤਾ ਹੈ ਕਿ ਇੱਕ ਮਤਲਬ ਕਰਨਲ ਜਿਹੜੀ ਕਿ ਐਸਐਸਪੀ ਤੋਂ ਵੀ ਉੱਪਰ ਬਹੁਤ ਜ਼ਿਆਦਾ ਪੋਸਟ ਆਫੀਸਰ ਹੈ, ਉਸ ਦੇ ਨਾਲ ਕੁਝ ਚਾਰ ਜਿਹੜੇ ਕਹਿ ਸਕਦੇ ਹਾਂ ਕਿ ਐਸਐਚਓ ਨੇ, ਉਹਨਾਂ ਦੇ ਵੱਲੋਂ ਕੁੱਟਮਾਰ ਕੀਤੀ ਗਈ, 8 ਬੰਦੇ ਹੋਰ ਸੀ। ਹਾਲਾਂਕਿ ਐਕਸ਼ਨ ਤਾਂ ਲਿੱਤਾ ਗਿਆ ਹੈ, ਲੇਕਿਨ ਜਿਸ ਤਰ੍ਹਾਂ ਦਾ ਐਕਸ਼ਨ ਹੁਣ ਚਾਹੁੰਦੇ ਨੇ ਜਿਹੜੇ ਆਫੀਸਰ ਨੇ, ਪ੍ਰੈਜ਼ੈਂਟ ਆਫੀਸਰ ਨੇ ਜਾਂ ਰਿਟਾਇਰ ਹੋ ਚੁੱਕੇ ਆਫੀਸਰ ਨੇ, ਉਹ ਕਹਿੰਦੇ ਕਿ ਇਹ ਸਜ਼ਾ ਕੋਈ ਖਾਸ ਸਜ਼ਾ ਨਹੀਂ ਹੈ, ਸਾਡੇ ਇੱਕ ਆਰਮੀ ਆਫੀਸਰ ਦੇ ਨਾਲ ਇਹਨਾਂ ਨੇ ਤਸ਼ੱਦਦ ਕੀਤਾ, ਜ਼ੁਲਮ ਕੀਤਾ, ਸਾਨੂੰ ਉਸ ਦਾ ਇਨਸਾਫ ਚਾਹੀਦਾ। ਵਰਮਾ ਸਾਹਿਬ, ਕਹਿਣਾ ਕੀ ਚਾਹੁੰਦੇ ਹੋ? ਕਰਨਲ ਸਾਹਿਬ ਦੀ ਪੋਸਟ ਜਿਹੜੀ ਹੈ ਉਹ ਮਤਲਬ ਆਈਜੀ ਤੋਂ ਉੱਪਰ ਹੁੰਦੀ ਹੈ, ਡੀਆਈਜੀ ਤੋਂ ਉੱਪਰ ਹੁੰਦੀ, ਜਾਂ ਮੈਨੂੰ ਉਹਦੇ ਬਾਰੇ ਡਿਟੇਲ ਵਿੱਚ ਜਾਣਕਾਰੀ ਦਿਓ ਸਰ।
ਸਰ, ਜਿਹੜੀ ਕਰਨਲ ਦੀ ਪੋਸਟ ਹੈ, it is equivalent to DIG.
ਕੀ ਬਾਤ ਹੈ।
DIG ਦੇ ਬਰਾਬਰ ਦੀ ਪੋਸਟ ਹੈ ਤੇ ਐਸਐਸਪੀ ਤੋਂ ਇੱਕ ਰੈਂਕ ਹਾਇਰ ਹੁੰਦੀ ਹੈ ਸਰ।
ਜੀ।
ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸਰ, ਜਿਹੜੀ ਇਹ ਬਰਬਰਤਾ ਇਹਨਾਂ ਨੇ ਪੰਜਾਬ ਪੁਲਿਸ ਨੇ ਕੀਤੀ ਹੈ, ਚਲੋ ਅਣਜਾਣੇ 'ਚ ਕੁਝ ਹੋ ਜਾਂਦਾ ਤਾਂ ਦੂਸਰੀ ਗੱਲ ਸੀ, ਉਹ ਗਲਤੀ ਮੰਨੀ ਜਾ ਸਕਦੀ ਸੀ।
ਜੀ,
ਇਹਨਾਂ ਨੇ ਜਾਣਦੇ ਬੁੱਝਦੇ ਉਹਨਾਂ ਦੀ ਆਇਡੈਂਟੀਟੀ ਮਿਲਣ ਤੋਂ ਬਾਅਦ ਵੀ, ਉਹਨਾਂ ਦੇ ਆਇਡੈਂਟੀਟੀ ਕਾਰਡ ਦਿਖਾਉਣ ਤੋਂ ਬਾਅਦ ਵੀ ਜਿਹੜਾ ਕੁਝ ਉਹਨਾਂ ਦੇ ਤੇ ਉਹਨਾਂ ਦੇ ਬੇਟੇ ਨਾਲ ਕੀਤਾ, ਉਹ ਇੱਕ ਤਰ੍ਹਾਂ ਦਾ ਕ੍ਰਾਈਮ ਹੈ ਸਰ।
ਬਹੁਤ ਵੱਡਾ ਕ੍ਰਾਈਮ ਹੈ ਸਰ।
ਉਹ ਗਲਤੀ ਨਹੀਂ ਹੈ, ਮਿਸਟੇਕ ਨਹੀਂ ਹੈ, ਬਹੁਤ ਵੱਡਾ ਕ੍ਰਾਈਮ ਕੀਤਾ ਇਹਨਾਂ ਨੇ। ਜਾਣ ਬੁੱਝ ਕੇ ਜਿਹੜਾ ਉਹਨਾਂ ਨੇ ਇਹ ਕੀਤਾ ਹੈ, ਇਹਨਾਂ ਨੂੰ ਮਿਸਹੈਂਡਲ ਕੀਤਾ, ਮੈਨ ਹੈਂਡਲ ਕੀਤਾ, ਉਹਨਾਂ ਦੇ ਸੱਟਾਂ ਮਾਰੀਆਂ ਨੇ। ਇਹ ਪੰਜਾਬ ਪੁਲਿਸ ਦਾ ਐਰੋਗੈਂਸ ਦਿਖਾਉਂਦਾ, ਕਿਤੇ ਨਾ ਕਿਤੇ ਉਹਨਾਂ ਦੀ ਕਰੂਰਤਾ ਦਿਖਾਉਂਦਾ ਤੇ ਉਹਨਾਂ ਦਾ ਜਿਹੜਾ ਤਾਨਾਸ਼ਾਹੀ ਰਵੱਈਆ ਉਹ ਦਿਖਾਉਂਦਾ।
ਜੀ।
ਇਹ ਪੰਜਾਬ ਪੁਲਿਸ ਨੂੰ ਪਤਾ ਨਹੀਂ ਹੋਇਆ ਕੀ ਹੈ, ਕਿਹਦੀ ਸ਼ਹਿ ਤੇ ਕਿਸ ਤਰ੍ਹਾਂ ਚੱਲ ਰਹੇ ਨੇ, ਵੀ ਐਡੇ ਵੱਡੇ ਰੈਂਕ ਦੀ ਵੀ ਕੋਈ ਇਹਨਾਂ ਦੇ ਸਾਹਮਣੇ ਇੱਜ਼ਤ ਨਹੀਂ ਸੀ, ਉਹ ਵੀ ਸਰਵਿੰਗ।
ਜੀ।
ਸਰਵਿੰਗ ਕਰਨਲ ਤੇ ਹੱਥ ਚੱਕਣਾ ਮਤਲਬ ਇੱਕ ਤਰ੍ਹਾਂ ਦਾ ਇਹਨੂੰ ਕਹਿ ਸਕਦੇ ਆ ਵੀ ਇਹਨੂੰ ਨਾ ਨੈਸ਼ਨਲ ਸਿਕਿਉਰਿਟੀ ਐਕਟ ਦੇ ਅੰਦਰ ਇਹਨਾਂ ਨੂੰ ਬੰਦ ਕਰਨਾ ਚਾਹੀਦਾ, ਜਾਣਬੁੱਝ ਕੇ ਜਿਹੜਾ ਇਹਨਾਂ ਨੇ ਕੀਤਾ ਹੈ।
ਕੀ ਬਾਤ ਹੈ, ਕੀ ਬਾਤ ਹੈ।
ਤੇ ਸਰ ਦੂਸਰਾ, ਅਸੀਂ ਸਾਡੇ ਸਰ ਜਿਹੜਾ ਸੀ ਸਾਡੇ ਸੀਨੀਅਰਸ ਚਾਹੁੰਦੇ ਆ ਵੀ ਇਹਨਾਂ ਨੂੰ ਸਜ਼ਾ ਹੋਵੇ, ਸਭ ਕੁਝ ਹੋਵੇ, ਤੇ ਚਾਹਣ ਨਾਲ ਨਹੀਂ ਸਰ, ਇਹ ਤਾਂ ਬਣਦੀ ਹੈ ਸਜ਼ਾ ਇਹਨਾਂ ਦੀ।
ਅੱਛਾ ਜੀ
ਇਹਨਾਂ ਨੂੰ ਤਾਂ ਕ੍ਰਿਮੀਨਲ ਐਕਟ ਦੇ ਅੰਡਰ ਸਸਪੈਂਡ ਨਹੀਂ ਕਰਨਾ ਚਾਹੀਦਾ, ਟਰਮੀਨੇਟ ਕਰਨਾ ਚਾਹੀਦਾ।
ਜੀ।
ਤੇ ਇਹਨਾਂ ਨੂੰ ਸਜ਼ਾ ਵੀ ਨਾਲ ਹੋਣੀ ਚਾਹੀਦੀ ਹੈ ਤਾਂ ਕਿ ਇਹਨਾਂ ਸਾਰਿਆਂ ਨੂੰ ਤੇ ਆਉਣ ਵਾਲੀਆਂ ਪੁਲਿਸ ਦੀਆਂ ਜਨਰੇਸ਼ਨਸ ਨੂੰ, ਐਟ ਪ੍ਰੈਜ਼ੈਂਟ ਪੁਲਿਸ ਨੂੰ ਵੀ ਪਤਾ ਲੱਗੇ ਵੀ ਐਡੇ ਵੱਡੇ ਰੈਂਕ ਨੂੰ ਹੱਥ ਪਾਉਣਾ ਜਾਂ ਦੇਸ਼ ਦੇ ਰਾਖੇ ਨੂੰ ਹੱਥ ਪਾਉਣਾ, ਜਿਨ੍ਹਾਂ ਦੇ ਕਾਰਨ ਇਹ ਸਾਰੀ ਇਹਨਾਂ ਦੇ ਬੱਚੇ ਸਾਰੀ ਸਾਰੀ ਰਾਤ ਚੈਨ ਦੀ ਨੀਂਦ ਸੌਂਦੇ ਆ, ਆਪਣੀ ਖੁਸ਼ੀਆਂ ਨਾਲ ਜ਼ਿੰਦਗੀ ਜਿਉਂਦੇ ਆ, ਜਿਹੜੇ ਬਾਰਡਰ ਤੇ ਖੜ ਕੇ ਇਹਨਾਂ ਦੀ ਰੱਖਿਆ ਕਰਦੇ ਆ, ਜੇ ਉਹਨਾਂ ਦੇ ਨਾਲ ਹੀ ਇਹਨਾਂ ਦਾ ਇਹ ਬਿਹੇਵੀਅਰ ਹੋਊਗਾ, ਜਾਣਦੇ ਹੋਏ ਵੀ ਕਿ ਐਡੇ ਵੱਡੇ ਅਫਸਰ ਨੇ, ਤਾਂ ਆਮ ਜਨਤਾ ਦਾ ਤਾਂ ਇਹ ਕੀ ਭਲਾ ਕਰਨਗੇ। ਇਹਨਾਂ ਦੀਆਂ ਰੂਹਾਂ ਕੰਬਣੀਆਂ ਚਾਹੀਦੀਆਂ ਨੇ, ਇਹਨਾਂ ਨੂੰ ਐਦਾਂ ਦੀ ਸਜ਼ਾ ਦੇਣੀ ਚਾਹੀਦੀ ਹੈ।
ਵਰਮਾ ਸਾਹਿਬ, ਜਿੱਥੇ ਰਿਟਾਇਰਡ ਆਰਮੀ ਦੇ ਆਫੀਸਰ ਨੇ ਜਾਂ ਕਿਸੇ ਵੀ ਫੋਰਸ ਦੇ ਆਫੀਸਰ ਨੇ, ਉਹ ਜਿਸ ਵੀ ਅਹੁਦੇ ਤੋਂ ਰਿਟਾਇਰ ਹੋਏ ਨੇ, ਉਹਨਾਂ ਦੇ ਵਿੱਚ ਵੀ ਬਹੁਤ ਗੁੱਸਾ ਹੈ, ਔਰ ਦੂਜੇ ਪਾਸੇ ਕਿ ਪੰਜਾਬ ਪੁਲਿਸ ਦੇ ਬਹੁਤ ਸਾਰੇ ਆਫੀਸਰ ਜਿਹੜੇ ਰਿਟਾਇਰ ਹੋਏ ਨੇ, ਉਹ ਵੀ ਗੁੱਸੇ ਵਿੱਚ ਨੇ ਕਿ ਪੰਜਾਬ ਪੁਲਿਸ ਨੇ ਅਜਿਹਾ ਕਦਮ ਚੱਕਿਆ ਤਾਂ ਕਿਉਂ ਚੱਕਿਆ। ਕੱਲ ਮਤਲਬ ਗਵਰਨਰ ਸਾਹਿਬ ਦੇ ਨਾਲ ਵੀ ਮੁਲਾਕਾਤ ਹੋਈ ਹੈ, ਔਰ ਭਵਿੱਖ ਦੇ ਵਿੱਚ ਕੀ ਐਕਸ਼ਨ ਦੀ ਤੁਸੀਂ ਮਤਲਬ ਤਿਆਰੀ ਦੇ ਵਿੱਚ ਹੋ ਔਰ ਕਿਸ ਤਰ੍ਹਾਂ ਤੁਸੀਂ ਭਵਿੱਖ ਦੇ ਵਿੱਚ ਇਹ ਸਾਰੀ ਘਟਨਾ ਨੂੰ ਵੇਖ ਰਹੇ ਹੋ ਸਰ?
ਸਰ ਇਨ ਫਿਊਚਰ ਕੱਲ ਨੂੰ ਤਾਂ ਹੋਣਾ ਹੀ ਹੈ ਜਿਹੜਾ ਕੁਝ ਹੋਣਾ, ਉੱਥੇ ਜਿਹੜੀ ਰੈਲੀ ਹੋਣੀ ਹੈ, ਕਾਲ ਆਈ ਹੈ, ਮੈਮ ਦੀ ਵੀ ਕਾਲ ਆਈ ਹੈ, ਮਿਸਿਸ ਪੁਸ਼ਪਿੰਦਰ ਬਾਠ ਸਰ ਮੈਡਮ ਦੀ।
ਜੀ।
ਤੇ ਅਸੀਂ ਸਾਰੇ ਦੇ ਸਾਰੇ ਫੌਜੀ, ਜਿੰਨੀ ਵੀ ਜਥੇਬੰਦੀਆਂ ਸਾਡੀਆਂ ਕੋਲੇ ਹੈਗੀਆਂ ਨੇ ਪੰਜਾਬ ਦੀਆਂ, ਸਾਬਕਾ ਸੈਨਿਕਾਂ ਦੀਆਂ, ਛੋਟੇ ਵੱਡੇ ਜਿੰਨੇ ਵੀ ਅਫਸਰ ਨੇ, ਛੋਟੇ ਲੋਐਸਟ ਰੈਂਕ ਤੋਂ ਲੈ ਕੇ ਹਾਇਰ ਰੈਂਕ ਤੱਕ ਜਿਹੜੇ ਸਾਡੀ ਜਥੇਬੰਦੀਆਂ ਨਾਲ ਜੁੜੇ ਹੋਏ ਨੇ, ਅਸੀਂ ਉੱਥੇ ਪਹੁੰਚਾਂਗੇ ਤੇ ਪੁਲਿਸ ਦੀ ਇਸ ਬਰਬਰਤਾ ਦਾ ਘੋਰ ਵਿਰੋਧ ਕਰਾਂਗੇ ਤੇ ਉਹਨਾਂ ਦੇ ਵਿਰੁੱਧ ਐਕਸ਼ਨ ਜਿਹੜਾ ਬਣਦਾ ਐਕਸ਼ਨ ਹੈ, ਐ ਨਹੀਂ ਵੀ ਹੱਥ ਧੋ ਲਈ ਜੁਡੀਸ਼ੀਅਲ ਇਨਕੁਆਇਰੀ ਕਰਵਾਤੀ ਜਾਂ ਸਸਪੈਂਡ ਕਰਤੇ ਜਾਂ ਪੋਸਟਡ ਆਊਟ ਕਰਤੇ ਜੀ, ਇਹ ਨਹੀਂ ਸਾਨੂੰ ਚਾਹੀਦਾ।
ਜੀ।
ਅਸੀਂ ਤਾਂ ਚਾਹੁੰਦੇ ਵੀ ਸਟਰਨ ਐਕਸ਼ਨ ਹੋਵੇ ਉਹਨਾਂ ਦੇ ਅਗੇਂਸਟ ਤੇ ਆਉਣ ਵਾਲੇ ਜਿਹੜੀ ਜਨਰੇਸ਼ਨਸ ਨੇ ਸਭ ਨੂੰ ਪਤਾ ਲੱਗੇ ਵੀ ਕੀ ਹੋਇਆ। ਮਿਨੀਮਮ ਤਾਂ ਉਹਨਾਂ ਨੂੰ ਟਰਮੀਨੇਟ ਕਰਨਾ ਹੀ ਕਰਨਾ ਹੈ, ਜਿਹੜਾ ਕੁਝ ਹੋਵੇ ਅਸੀਂ ਕਰਵਾ ਕੇ ਰਹਾਂਗੇ, ਜਿੱਦਾਂ ਮਰਜ਼ੀ ਹੋਵੇ। ਸਾਡੇ ਕੋਲੇ ਹੁਣ ਜੇ ਅਸੀਂ ਇਕੱਠੇ ਹਾਂ ਤਾਂ ਸਾਡੇ ਕੋਲੇ ਸਰਕਾਰ ਨੂੰ ਹਿਲਾਉਣ ਲਈ ਵੋਟ ਦੀ ਵੀ ਚੋਟ ਹੈ, ਸਾਡੀ ਇੰਨੀ ਫੌਜੀਆਂ ਦੀ ਵੋਟ ਬਣਦੀ ਹੈ ਤੇ ਅਸੀਂ ਆਉਣ ਵਾਲੀਆਂ ਚੋਣਾਂ 'ਚ ਇਹਨਾਂ ਨੂੰ ਦਿਖਾ ਦਿਆਂਗੇ ਵੀ ਸਾਡੇ ਨਾਲ ਜਿਹੜਾ ਤਸ਼ੱਦਦ ਕਰੂਗਾ, ਧੱਕਾ ਕਰੂਗਾ, ਅਸੀਂ ਉਹਦੇ ਨਾਲ ਕੀ ਕਰ ਸਕਦੇ ਹਾਂ। ਸਾਨੂੰ ਫੌਜੀਆਂ ਨੂੰ ਜਿਹੜੀ ਸਾਡੀ ਬਣਦੀ ਮਾਣ ਇੱਜ਼ਤ ਹੈ, ਉਹ ਚਾਹੇ ਰਿਟਾਇਰਡ ਹੈ ਚਾਹੇ ਐਟ ਪ੍ਰੈਜ਼ੈਂਟ ਸਰਵਿੰਗ ਹੈ, ਉਹ ਮਿਲਣੀ ਚਾਹੀਦੀ ਹੈ।
ਲੇਕਿਨ ਵਰਮਾ ਸਾਹਿਬ, ਇਹ ਵੀ ਦੋਸ਼ ਲੱਗ ਰਿਹਾ ਹੈ ਉਹਦੇ ਕਰਨਲ ਸਾਹਿਬ ਦੀ ਵਾਈਫ ਦੇ ਵੱਲੋਂ ਕਿ ਐਸਐਸਪੀ ਨਾਨਕ ਸਿੰਘ ਵੀ ਕੰਪਰੋਮਾਈਜ਼ ਕਰਨ ਦਾ ਦਬਾਅ ਪਾ ਰਹੇ ਸਾਡੇ ਉੱਪਰ। ਮਤਲਬ ਉਹ ਦਬਾਅ ਪਾਉਣਾ ਕਿਤੇ ਨਾ ਕਿਤੇ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਸੀਗੀ ਸਰ।
ਬਿਲਕੁਲ ਬਿਲਕੁਲ ਸਰ, ਇਹ ਤਾਂ ਦੇਖੋ ਬਚਾਉਣ ਦੀ ਕੋਸ਼ਿਸ਼ ਹੈ ਜੇ ਦਬਾਅ ਪਾ ਰਹੇ ਨੇ ਵੀ ਕੰਪਰੋਮਾਈਜ਼ ਕਰ ਲਓ, ਕਿਉਂਕਿ ਹੁਣ ਜਦੋਂ ਜਦੋਂ ਅੱਗ ਲੱਗੀ ਹੁੰਦੀ ਹੈ ਨਾ, ਜਾਂ ਧੂੰਆਂ ਉੱਠਦਾ ਕਿਤੇ ਅੱਗ ਲੱਗੀ ਹੁੰਦੀ ਹੈ, ਉਸੇ ਕਰਕੇ ਹੁੰਦਾ ਹੈ ਸਭ, ਧੂੰਆਂ ਉਦੋਂ ਹੀ ਉੱਠਦਾ। ਤੇ ਹੁਣ ਉਹਨਾਂ ਨੂੰ ਕਿਤੇ ਨਾ ਕਿਤੇ ਡਰ ਹੈ ਵੀ ਜੇ ਕਿਤੇ ਐਕਸਪੋਜ਼ ਹੋ ਗਏ, ਸਾਹਮਣੇ ਆ ਗਏ, ਇਹਨਾਂ ਦੀਆਂ ਇਨਕੁਆਇਰੀਆਂ ਹੋ ਗਈਆਂ, ਸੀਬੀਆਈ ਇਨਕੁਆਇਰੀ ਚਲੀ ਗਈ, ਤਾਂ ਕਿਤੇ ਨਾ ਕਿਤੇ ਐਸਐਸਪੀ ਨਾਨਕ ਸਿੰਘ ਤੇ ਉਹਨਾਂ ਦੇ ਸੀਨੀਅਰਸ ਵੀ ਲਪੇਟ ਚ ਆਉਣਗੇ ਵੀ ਇਹ ਕੀ ਚੱਜ ਕਰਦੇ ਸੀ, ਉਹਨਾਂ ਨੂੰ ਕਿਉਂ ਬਚਾਉਣਾ ਚਾਹੁੰਦੇ ਆ ਉਹ। ਕਿਉਂਕਿ ਜੇ ਪੁਲਿਸ ਤੇ ਠੇਸ ਲੱਗੀ ਹੈ, ਕੋਈ ਦਾਗ ਲੱਗਿਆ ਨਾ, ਆਪਾਂ ਉਸ ਨੂੰ ਧੋਈਏ, ਨਾ ਕਿ ਉਸ ਨੂੰ ਸਾਫ਼ ਕਰਕੇ ਉਹਨੂੰ ਢੱਕਣ ਦੀ ਕੋਸ਼ਿਸ਼ ਕਰੀਏ।
ਬਿਲਕੁਲ।
ਤੇ ਇਹਨਾਂ ਨੂੰ ਵੀ ਕਿਤੇ ਨਾ ਕਿਤੇ ਡਰ ਹੈ ਵੀ ਜੇ ਇਹਨਾਂ ਤੇ ਐਕਸ਼ਨ ਹੋ ਗਿਆ ਤਾਂ ਕਿਤੇ ਨਾ ਕਿਤੇ ਇਹ ਵੀ ਖਤਰੇ 'ਚ ਆ ਜਾਣਗੇ, ਇਸ ਕਰਕੇ ਇਹ ਦਬਾਅ ਪਾ ਰਹੇ ਨੇ।
ਲੇਕਿਨ ਕਰਨਲ ਸਾਹਿਬ ਦੇ ਨਾਲ ਹੋਈ ਕੁੱਟਮਾਰ ਨੂੰ ਲੈ ਕੇ ਅੱਜ ਪੂਰਾ ਪੰਜਾਬ ਹੀ ਨਹੀਂ ਪੂਰਾ ਭਾਰਤ ਜਿਹੜਾ ਰੋਸ ਦੇ ਵਿੱਚ ਹੈ, ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਉਹਨਾਂ ਦੇ ਬੇਟੇ ਨੂੰ ਵੀ ਇਹਨਾਂ ਨੇ ਨਹੀਂ ਬਖਸ਼ਿਆ ਸਰ।
ਸਰ, ਇਹੀ ਤਾਂ ਸਭ ਤੋਂ ਵੱਡੀ ਮੰਦਭਾਗੀ ਘਟਨਾ ਹੈ ਕਿ ਇਹਨਾਂ ਨੇ ਉਹਨਾਂ ਦੇ ਬੱਚੇ ਨੂੰ ਨਹੀਂ ਬਖਸ਼ਿਆ। ਤੇ ਅਸੀਂ ਤਾਂ ਨਾ, ਸਾਡੇ ਮਨ 'ਚ ਤਾਂ ਇੱਥੇ ਤੱਕ ਰੋਸ਼ ਹੈ, ਪਰ ਅਸੀਂ ਨਹੀਂ ਕਰਾਂਗੇ। ਜਿਹੜੇ ਸਾਡੇ ਮਨ ਦੀ ਗੁਬਾਰ ਉੱਠ ਰਹੇ ਨੇ ਵੀ ਅਸੀਂ ਇਹਨਾਂ ਜਿਹੜੇ ਸੀਨੀਅਰ ਪੁਲਿਸ ਅਫਸਰ ਸੀ ਜਿਨ੍ਹਾਂ ਨੇ ਇਹ ਸਭ ਕੀਤਾ, ਇਹਨਾਂ ਦੇ ਪਰਿਵਾਰਾਂ ਦਾ ਪਤਾ ਲਵਾ ਕੇ ਕਿਤੇ ਨਾ ਕਿਤੇ ਇਹਨਾਂ ਦੇ ਪਰਿਵਾਰਾਂ ਕੋਲ ਜਾ ਕੇ ਉਹਨਾਂ ਨੂੰ ਸਮਝਾਈਏ ਵੀ ਜੇ ਹੁਣ ਅੱਜ ਤੁਹਾਡੇ ਤੇ ਅਸੀਂ ਹੱਥ ਚੱਕੀਏ ਤਾਂ ਕੀ ਹੋਊਗਾ। ਦੇਖੋ, ਦੁਸ਼ਮਣੀ ਜਾਂ ਜਿਹੜੀ ਹੋਇਆ, ਜੋ ਵੀ ਕੁਝ ਸੀਗਾ ਉਹਨਾਂ ਦਾ ਕਰਨਲ ਸਾਹਿਬ ਨਾਲ ਸੀਗਾ, ਬੱਚੇ ਤੇ ਹੱਥ ਚੱਕਣ ਦਾ ਕੋਈ ਮਤਲਬ ਨਹੀਂ ਸੀਗਾ, ਕਰਨਲ ਸਾਹਿਬ ਤੇ ਵੀ ਹੱਥ ਚੱਕਣ ਦਾ ਕੋਈ ਮਤਲਬ ਨਹੀਂ ਸੀ।
ਨਾਲੇ ਕਰਨਲ ਸਾਹਿਬ ਦੇ ਨਾਲ ਵੀ ਉਹਨਾਂ ਦੀ ਕੋਈ, ਨਾਲੇ ਆਫੀਸਰ ਸਾਹਿਬ ਕਰਨਲ ਸਾਹਿਬ ਦੇ ਨਾਲ ਵੀ ਉਹਨਾਂ ਦੀ ਕਿਹੜੀ ਕੋਈ ਜਾਤੀ ਦੁਸ਼ਮਣੀ ਸੀ?
ਨਹੀਂ, ਉਹੀ ਹੈ ਸਰ, ਉਹੀ ਕਹਿ ਰਿਹਾ ਵੀ ਜੇ ਉਹਨਾਂ ਨੂੰ ਲੱਗਿਆ ਵੀ ਉਹਨਾਂ ਨੇ ਕੋਈ ਲਾਅ ਐਂਡ ਆਰਡਰ ਜਾਂ ਟ੍ਰੈਫਿਕ ਰੂਲਸ ਫੋਲੋ ਨਹੀਂ ਕੀਤੇ ਤਾਂ ਉਹਨਾਂ ਨੂੰ ਰਿਕੁਐਸਟ ਕਰ ਸਕਦੇ ਸੀ। ਹੋਰ ਵੀ ਤਰੀਕੇ ਹੁੰਦੇ ਨੇ ਵੀ ਨੀਅਰੈਸਟ ਆਰਮੀ ਸਟੇਸ਼ਨ ਹੈ, ਉੱਥੇ ਉਹਨਾਂ ਦੀ ਰਿਪੋਰਟ ਕਰ ਸਕਦੇ ਸੀ ਵੀ ਤੁਹਾਡੇ ਕਰਨਲ ਸਾਹਿਬ ਨੇ ਇਹ ਕੀਤਾ। ਮੈਨ ਹੈਂਡਲ ਕਰਨ ਦਾ ਤਾਂ ਇਹਨਾਂ ਨੂੰ ਕੋਈ ਅਧਿਕਾਰ ਹੀ ਨਹੀਂ ਸੀਗਾ। ਇਹਨਾਂ ਨੇ ਇੱਕ ਤਰ੍ਹਾਂ ਦਾ ਕ੍ਰਾਈਮ ਕੀਤਾ ਸਰ, ਮੈਂ ਵਾਰ-ਵਾਰ ਇਹੀ ਰਿਪੀਟ ਕਰ ਰਿਹਾ
ਇਹ ਕ੍ਰਾਈਮ ਕੀਤਾ ਹੈ ਔਰ ਕਿਤੇ ਨਾ ਕਿਤੇ ਉਸ ਨੂੰ ਬਚਾਉਣ ਦੀ ਵੀ ਕੋਸ਼ਿਸ਼ ਕੀਤੀ ਹੈ। ਮੈਡਮ ਨੇ ਇਹ ਵੀ ਦੱਸਿਆ, ਮਿਸਿਸ ਬਾਠ ਨੇ, ਕਿ ਮੈਨੂੰ ਧਮਕੀਆਂ ਵੀ ਆ ਰਹੀਆਂ ਨੇ, ਮੈਨੂੰ ਕਹਿ ਰਹੇ ਨੇ ਕਿ ਆਖਰਕਾਰ ਤੁਸੀਂ ਰਹਿਣਾ ਤਾਂ ਪਟਿਆਲੇ ਦੇ ਵਿੱਚ ਹੀ ਹੈ। ਮਤਲਬ ਇਸ ਤਰ੍ਹਾਂ ਦੀਆਂ ਧਮਕੀਆਂ ਖੁੱਲ੍ਹੇਆਮ ਦੇਣੀਆਂ, ਇਹ ਕੋਈ ਪੰਜਾਬ ਪੁਲਿਸ ਦਾ ਕੰਮ ਥੋੜੀ ਹੈ ਸਰ।
ਸਰ। ਬਿਲਕੁਲ, ਇਹ ਤਾਂ ਪੁਲਿਸ ਦਾ ਕੰਮ ਨਹੀਂ ਹੈ, ਇਹ ਤਾਂ ਗੁੰਡਿਆਂ ਦਾ ਕੰਮ ਹੁੰਦਾ ਜਿਹੜੀ ਗੁੰਡਾਗਰਦੀ ਕਰਦੇ ਆ। ਮੈਂ ਤਾਂ ਇਹ ਕਹੂੰਗਾ ਕਿ ਵਰਦੀ ਵਾਲੇ ਗੁੰਡੇ ਨੇ, ਇਹ ਕਿਤੇ ਨਾ ਕਿਤੇ ਪੋਲੀਟੀਕਲ ਲੀਡਰਸ ਦੇ ਹੱਥ ਤੇ ਚੜ੍ਹ ਕੇ ਕੋਈ ਨਾ ਕੋਈ ਪੰਜਾਬ 'ਚ ਗੁੱਲ ਖਿਲਾਉਣਾ ਚਾਹੁੰਦੇ ਆ, ਜਾਂ ਇਹਨਾਂ ਪਤਾ ਨਹੀਂ ਕੀ ਇਹਨਾਂ 'ਚ ਗਰੂਰ ਆ ਗਿਆ ਜਾਂ ਹਉਮੈ ਆ ਗਈ ਜਾਂ ਜਿਹੜੇ ਇਹਨਾਂ ਦੇ ਧੌਣ 'ਚ ਕੀਲੇ ਨੇ, ਉਹ ਅਸੀਂ ਫੌਜੀ ਹੀ ਕੱਢਾਂਗੇ। ਜੇ ਹੁਣ ਗੱਲ ਨਹੀਂ ਬਣੂਗੀ ਤਾਂ ਅਸੀਂ ਆਪਣੇ ਆਪ ਆਪਣੇ ਅਸੀਂ ਕਰਕੇ ਖੁਦ ਐਕਸ਼ਨ ਲੈਣ ਦੀ ਕੋਸ਼ਿਸ਼ ਕਰਾਂਗੇ ਤੇ ਅਸੀਂ ਸਰਕਾਰ ਨੂੰ ਕਿਤੇ ਨਾ ਕਿਤੇ ਹਿਲਾਵਾਂਗੇ। ਤੇ ਜੇ ਕਿਤੇ ਫੌਜ ਦੀ ਸਾਈਡ ਤੋਂ ਸਾਡੇ ਜਨਰਲਸ ਨੇ ਸਟ੍ਰਿਕਟ ਹੋ ਕੇ ਕੋਈ ਐਕਸ਼ਨ ਲੈ ਲਿਆ ਨਾ, ਤਾਂ ਫਿਰ ਪੁਲਿਸ ਦਾ ਤਾਂ ਕਿਤੇ ਕੱਖ ਨਹੀਂ ਰਹਿਣਾ।
ਗੱਲ ਤਾਂ ਉਹੀ ਹੈ ਨਾ।
ਇੰਨਾ ਕੁ ਮੈਂ ਉਮੀਦ ਕਰਦਾ ਸਰ ਆਪਣੇ ਸੀਨੀਅਰਸ ਤੋਂ, ਆਪਣੇ ਜਨਰਲਸ ਤੋਂ ਵੀ ਸਰ ਕੋਈ ਇਹੋ ਜਿਹਾ ਸਟਰਨ ਐਕਸ਼ਨ ਲਓ ਵੀ ਇਨ ਫਿਊਚਰ ਕਿ ਉਹ ਕੁਝ ਕਰਨ ਜੋਗੇ ਨਾ ਰਹਿਣ।
क्या बात है, क्या बात है। ਦੋਸਤੋ, ਮੈਂ ਦੱਸਣਾ ਚਾਹੁੰਦਾ ਕਿ ਪੂਰੀ ਦੁਨੀਆ ਇਸ ਸਮੇਂ ਫਲਾਈਂਗ ਆਫੀਸਰ ਏਅਰ ਫੋਰਸ ਸਟੇਸ਼ਨ ਤੋਂ ਮੇਰੇ ਨਾਲ ਫੋਨ ਲਾਈਨ ਤੇ ਜੁੜੇ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਕਮਲ ਕੁਮਾਰ ਵਰਮਾ ਜੀ, ਜਿਨ੍ਹਾਂ ਨੇ ਬੜੀ ਡਿਟੇਲ ਦੇ ਵਿੱਚ ਗੱਲਬਾਤ ਕੀਤੀ ਹੈ ਕਿ ਭਵਿੱਖ ਦੇ ਵਿੱਚ ਕਿਸੇ ਦੀ ਹਿਮਾਕਤ ਨਾ ਪਵੇ ਕਿ ਇੱਕ ਰਿਟਾਇਰਡ ਆਰਮੀ ਕਿਸੇ ਵੀ ਫੋਰਸ ਦੇ ਜਵਾਨ ਦੇ ਨਾਲ ਧੱਕੇਸ਼ਾਹੀ, ਇਹਨਾਂ ਦੀ ਹਿੰਮਤ ਨਾ ਪਵੇ ਕਰਨ ਦੀ। ਉਹ ਚੀਜ਼ ਨੂੰ ਲੈ ਕੇ ਅਸੀਂ ਸਾਰੇ ਜਿਹੜੇ ਹੈ ਵਿਉਂਤਬੰਦੀ ਬਣਾ ਰਹੇ ਹਾਂ। ਔਰ ਕਰਨਲ ਸਾਹਿਬ ਦੇ ਨਾਲ ਹੋਈ ਜਿਹੜੀ ਪਿਛਲੇ ਦਿਨੀ ਇਸ ਘਟਨਾ ਦੀ ਇਹਨਾਂ ਨੇ ਬਹੁਤ ਦਿਲੋਂ ਨਿੰਦਾ ਕੀਤੀ ਹੈ ਔਰ ਇੱਥੋਂ ਤੱਕ ਮੰਗ ਕੀਤੀ ਹੈ ਕਿ ਇਹਨਾਂ ਲੋਕਾਂ ਨੇ ਇੱਕ ਜ਼ੁਲਮ ਕੀਤਾ ਹੈ, ਕ੍ਰਿਮੀਨਲ ਕੀਤਾ ਹੈ ਔਰ ਇਸ ਘਟਨਾ ਨੇ ਪੂਰੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ ਹੈ। ਵਰਮਾ ਸਾਹਿਬ, ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਹੋ?
ਬਸ ਸਰ, ਜਾਂਦੇ ਜਾਂਦੇ ਮੈਂ ਇਹੀ ਕਹਿਣਾ ਚਾਹੂੰਗਾ ਵੀ ਜਿਹੜੀ ਪੰਜਾਬ ਸਟੇਟ ਦੀ ਜਨਤਾ ਹੈ, ਮੈਂ ਉਹਨੂੰ ਰਿਕੁਐਸਟ ਕਰਨਾ ਚਾਹੂੰਗਾ, ਹੋਰ ਜਥੇਬੰਦੀਆਂ ਨੂੰ, ਜਿਹੜੀਆਂ ਸਿਵਲ ਜਥੇਬੰਦੀਆਂ ਨੇ ਉਹਨਾਂ ਨੂੰ ਵੀ ਕਰਨਾ ਚਾਹੂੰਗਾ ਵੀ ਆਓ ਆਪਾਂ ਇਕਮੁੱਠ ਹੋਈਏ ਤੇ ਇਸ ਧੱਕੇਸ਼ਾਹੀ ਦਾ, ਇਸ ਤਾਨਾਸ਼ਾਹੀ ਦਾ ਵਿਰੋਧ ਕਰੀਏ। 22 ਤਰੀਕ ਨੂੰ ਆਪਾਂ ਸਾਰੇ ਪਟਿਆਲੇ ਇਕੱਠੇ ਹੋਈਏ।
ਸੋ ਬਹੁਤ ਬਹੁਤ ਮਿਹਰਬਾਨੀ ਵਰਮਾ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਤੁਸੀਂ POSU-NAMA ਚੈਨਲ ਨਾਲ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤੁਹਾਨੂੰ ਸੈਲੂਟ ਹੈ ਕਿ ਤੁਸੀਂ ਆਪਣੀ ਜ਼ਿੰਦਗੀ ਦੀ ਪਰਵਾਹ ਨਾ ਕਰਦਿਆਂ ਹੋਇਆਂ ਸਾਡੀ ਖਾਤਰ, ਅਸੀਂ ਆਰਾਮ ਦੇ ਨਾਲ ਸੋਈਏ, ਚੈਨ ਦੇ ਨਾਲ ਸੋਈਏ, ਤੁਸੀਂ ਆਪਣੀਆਂ ਜ਼ਿੰਦਗੀਆਂ ਨੂੰ ਕਿਸ ਤਰ੍ਹਾਂ ਮਤਲਬ ਸਾਡੇ ਤੋਂ ਕੁਰਬਾਨ ਕਰਦੇ ਹੋ, ਦੇਸ਼ ਤੋਂ ਕੁਰਬਾਨ ਕਰਦੇ ਹੋ। POSU-NAMA ਚੈਨਲ ਦਾ ਵਰਮਾ ਸਾਹਿਬ ਆਪ ਨੂੰ ਪਿਆਰ ਭਰਿਆ ਔਰ ਗਰਵ ਦੇ ਨਾਲ ਸੈਲੂਟ ਹੈ ਸਰ।
Thank you sir.